ਵੇ ਉੱਠ ਜਾ ਸੁਸਤੀਆ, ਵੇ ਸੁਸਤੀਆ, ਕੋਈ ਕੰਮ ਕਰ ਲਾ। ਕਿਉਂ ਤੈਨੂੰ ਇੰਨਾ ਦਲਿੱਦਰ ਪਿਆ ਰਹਿੰਦਾ? ਆ ਲੋਕਾਂ ਦੇ ਨਿਆਣੇ ਵੇਖ ਲਾ, ਆ ਸਵੇਰੇ ਸਵੇਰੇ ਤਿਆਰ ਹੋ ਕੇ ਨਾ ਆ ਕੰਮਾਂ ਕਾਰਾਂ ਤੇ ਚੱਲ ਜਾਂਦੇ। ਬਸ ਤੂੰ, ਤੈਨੂੰ ਤਾਂ ਮੰਜਾ ਹੀ ਨਹੀਂ ਛੱਡਦਾ। ਕੋਈ ਆਪਣੇ ਆਪ ਸ਼ਰਮ ਨੂੰ ਹੱਥ ਮਾਰ ਲਾ।
ਉਹ ਮੰਮੀ, ਸਾਰੇ ਕੰਮ ਤੇ ਮੈਂ ਕਰ ਲਿਆ, ਕੋਈ ਕੰਮ ਬਚਿਆ ਵਾ ਜਿਹੜਾ ਕੰਮ ਮੇਰੇ ਕਰਨ ਲਾਇਕ ਹੋਵੇ?
ਆਹੋ ਪੁੱਤ, ਇਹ ਤਾਂ ਤੂੰ ਗੱਲ ਸਹੀ ਕਹਿਣ ਡਿਆ, ਸਾਰੇ ਕੰਮ ਤੂੰ ਹੀ ਕਰਦਾ। ਕਰਦਾ ਕਿਹੜਾ ਕੰਮ, ਮੈਨੂੰ ਇੱਕ ਦੱਸ ਗੱਲ, ਕੰਮ ਕਰਦਾ ਕਿਹੜਾ? ਸਿਰਫ ਇਹ ਕੰਮ ਕਰਦਾ ਹੈ ਕਿ ਲੰਗਰ ਪਾਣੀ ਖਾ ਕੇ ਤੇ ਭਾਂਡੇ ਇੱਥੇ ਸੁੱਟ ਦੇਣਾ ਹੈ ਤੇ ਬਾਅਦ ਚ ਫੇਰ ਸੋ ਜਾਣਾ। ਇਹ ਕੰਮ ਕਰਦਾ ਤੂੰ ਕਿ ਮੰਮੀ ਜੀ ਮੇਰਾ ਆਹ ਖਾਣ ਨੂੰ ਦਿਲ ਕਰਦਾ, ਉਹ ਤੈਨੂੰ ਮੈਂ ਲਿਆ ਦੇਣੀ ਆ, ਉਹ ਖਾਣਾ ਹੈ ਤੇ ਸੋ ਜਾਣਾ। ਵੇ ਮੇਰੀ ਗੱਲ ਸੁਣ ਵੇ, ਕੀ ਕਹਿੰਦੇ ਆ, ਹਾਏ ਹਾਏ ਸੜ ਜੇ ਜ਼ਬਾਨ, ਮੈਂ ਕੀ ਲੱਗੀ ਸੀ ਕਹਿਣ। ਵੇ ਕੀ ਕਹਿੰਦੇ ਆ, ਆ ਕੁੰਭ ਕਰਨ ਦੇ ਆ, ਮੈਨੂੰ ਲੱਗਦਾ ਕਿਤੇ ਖਾਨਦਾਨ ਚੋਂ ਤੂੰ ਕਿਤੇ ਆਇਆ ਹੈ। ਹੈਂ? ਕੋਈ ਸ਼ਰਮ ਕਰ ਲਾ।
ਉਹ ਮੰਮੀ, ਕਰ ਲੂੰਗਾ ਕੰਮ ਵੀ, ਨਾਲੇ
ਆ ਕੌਣ, ਕਿੰਨੇ ਬੂਹਾ ਖੋਲਿਆ?
ਜਸਵੀਰ ਭੈਣ ਜੀ, ਜਸਵੀਰ ਭੈਣ ਜੀ।
ਵੇ ਇਹ ਤੇ ਸਾਹਮਣੇ ਘਰ ਵਾਲੇ ਜਿਹੜੇ ਇੱਥੋਂ ਛੱਡ ਕੇ ਚਲੇ ਗਏ ਆ। ਪੁਸ਼ਪਿੰਦਰ ਭੈਣ ਜੀ, ਆ ਜਾਓ, ਆ ਜਾਓ, ਲੰਘ ਆਓ, ਲੰਘ ਆਓ ਭੈਣ ਜੀ, ਲੰਘ ਆਓ।
ਆ ਗਈ ਜੀ, ਆ ਗਈ ਜੀ।
ਆ ਜਾਓ, ਆ ਜਾਓ। ਲੰਘ ਗਿਆ ਨੀ ਭੈਣਾ, ਲੰਘ ਗਿਆ, ਲੰਘ ਗਿਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੇ।
ਕੀ ਹਾਲ ਹੈ?
ਆਂਟੀ ਆਈ ਓ। ਆ ਜਾ, ਆ ਜਾ, ਆ ਜਾ ਨੀ ਭੈਣਾ, ਆ ਜਾ, ਬਹਿ ਜਾ, ਬਹਿ ਜਾ, ਆ ਜਾ।
ਕੀ ਹਾਲ ਚਾਲ ਹੈ?
ਬਸ ਠੀਕ ਆ।
ਠੀਕ ਹੈ।
ਹੈਂ?
ਮੈਂ ਕਿਹਾ ਇੱਧਰੋਂ ਲੰਘੀ ਸੀ, ਮੈਂ ਅੱਜ ਜਸਵੀਰ ਨੂੰ ਮਿਲ ਕੇ ਹੀ ਜਾਣਾ।
ਬਹਿ ਜਾ।
ਹਾਂ।
ਨੀ ਭੈਣੇ, ਤੂੰ ਤਾਂ ਜਦੋਂ ਦਾ ਮਹੱਲਾ ਛੱਡ ਕੇ ਗਈ ਆ, ਤੂੰ ਤਾਂ ਕਦੀ ਇੱਧਰ ਮੂੰਹ ਹੀ ਨਹੀਂ ਕੀਤਾ।
ਆਣ ਹੀ ਨਹੀਂ ਹੁੰਦਾ ਘਰ ਬੱਚਿਆਂ ਦੇ ਵਿੱਚੋਂ। ਮੇਰਾ ਤੇ ਦਿਲ ਨਹੀਂ ਸੀ ਸੱਚੀ ਇੱਥੋਂ ਜਾਣ ਤੇ। ਬੱਚੇ ਲੈ ਗਏ, ਨਹੀਂ ਖੁੱਲ੍ਹੀ ਥਾਂ ਤੇ ਮੰਮਾ ਜਾਣਾ, ਨਾ ਮੇਰਾ ਉੱਥੇ ਜੀਅ ਲੱਗਦਾ, ਨਾ ਕੋਈ ਗੱਲ, ਨਾ ਕਮਾ, ਨਾ ਧੁੱਪ ਨਾ ਛਾਂ, ਪਤਾ ਹੀ ਨਹੀਂ ਲੱਗਦਾ ਕਿੱਥੇ ਵਾੜ ਦਿੱਤਾ ਉਹਨਾਂ ਨੇ
ਇਹ ਤਾਂ ਭੈਣਾ ਤੇਰੀ ਸਹੀ ਗੱਲ ਆ। ਜਿਹੜਾ ਗਲੀਆਂ ਮਹੱਲਿਆਂ 'ਚ ਜੋ ਰੌਣਕ ਆ, ਹੈਂ, ਉਹ ਕਿਤੇ ਕੋਠੀਆਂ 'ਚ ਥੋੜਾ ਕਿਤੇ ਰੌਣਕ ਹੁੰਦੀ ਆ।
ਪਿਆਰ ਹੀ ਨਹੀਂ, ਕੋਈ ਤੱਕਦਾ ਹੀ ਨਹੀਂ ਕਿਸੇ ਵੱਲ, ਕੋਈ ਜਿੰਦਾ ਕੋਈ ਮਰਿਆ। ਕਿਸੇ ਘਰ ਦੁੱਖ ਸੁੱਖ ਹੋਵੇ, ਬਾਹਰ ਨਿਕਲਣ ਤੇ ਫੇਰ ਪਤਾ ਲੱਗਦਾ ਈ ਕਿ ਇਹ ਕੁਛ ਇਹਨਾਂ ਦੇ ਘਰ।
ਤੇ ਇੱਥੇ ਵੇਖ ਲਾ, ਆਪਾਂ ਬੂਹਾ ਖੋਲ ਕੇ ਤੇ ਆਪਣੇ ਬੂਹਿਆਂ ਦੇ ਅਗਾੜੀ ਬੈਠੇ ਰਹਿਣਾ।
ਸਾਰਾ ਦਿਨ ਇੰਜ ਹੀ ਬੀਤ ਜਾਂਦਾ ਸੀ, ਖਾਣਾ ਪੀਣਾ, ਉੱਥੇ ਸਬਜ਼ੀਆਂ ਕੱਟਣੀਆਂ, ਕੀ ਕੁਛ ਨਹੀਂ ਸੀ ਕਰੀਦਾ। ਤੇਰੇ ਸਾਹਮਣੇ ਹੀ ਦੁੱਖ ਸੁੱਖ ਆਪਣੇ ਕਰਨੇ। ਮੈਂ ਕਹਿੰਦੀ ਢਿੱਡ ਹੌਲਾ ਹੋ ਜਾਂਦਾ ਸੀ, ਮਨ ਇੰਜ ਪ੍ਰਸੰਨ ਹੁੰਦਾ ਸੀ ਵੀ ਕਿਸੇ ਨਾਲ ਕੋਈ ਗੱਲ ਅਸੀਂ ਕੀਤੀ ਹੈ। ਇੱਥੇ ਤਾਂ ਕੁਛ ਪਤਾ ਹੀ ਨਹੀਂ ਲੱਗਦਾ।
ਪੁਸ਼ਪਿੰਦਰ ਭੈਣ ਜੀ, ਜਦੋਂ ਦੇ ਤੁਸੀਂ ਗਏ ਜੇ ਨਾ, ਉਦੋਂ ਦੇ ਵੇਖ ਲਓ, ਮੈਂ ਵੀ ਅੰਦਰ ਹੀ ਮੰਜਾ ਡਾਹਨੀ ਆ। ਨਾ ਕਿਤੇ ਸੁਰਜੀਤ ਭੈਣ ਜੀ ਆਂਦੀ ਓ, ਨਾ ਕਿਤੇ ਮੰਜੂ ਭੈਣ ਜੀ ਆਂਦੀ, ਉਹ ਵੀ ਆਪਣੇ ਅੰਦਰ ਵੜੀਆਂ ਰਹਿੰਦੀਆਂ।
ਕੋਈ ਸਾਡਾ
ਵੇ ਬਿਮਾਰੀਏ, ਆਂਟੀ ਆਈ, ਉੱਠ ਜਾ।
ਸਾਹਿਲ, ਕੀ ਗੱਲ, ਸੁੱਤਾ ਆ?
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤਬੀਅਤ ਠੀਕ ਹੈ?
ਹਾਂਜੀ, ਹਾਂਜੀ।
ਤੇ ਕੀ ਹੋਇਆ, ਲੇਟਿਆ ਕਿਉਂ ਹੋਇਆ?
ਉਹ ਵੈਸੇ ਰੋਟੀ ਖਾ ਕੇ ਥੱਕ ਗਿਆ ਸੀ ਮੈਂ।
ਵੇ ਰੋਟੀ ਖਾ ਕੇ ਥੱਕ ਗਿਆ?
ਹਾਂਜੀ ਆਂਟੀ ਜੀ।
ਇਹ ਤਾਂ ਨਵੀਂ ਓ ਗੱਲ ਮੈਂ ਸੁਣੀ ਹੈ। ਰੋਟੀ ਖਾ ਕੇ ਕੌਣ ਥੱਕਦਾ? ਰੋਟੀ ਖਾ ਕੇ ਸਾਰੇ ਥੱਕਦੇ ਹੋਣ ਤੇ ਸਾਡਾ ਅਨਾਜ ਕਿੰਨਾ ਬਚ ਜਾਏ।
ਭੈਣ ਜੀ, ਇਹਦਾ ਤੇ ਇਹੋ ਹੀ ਹਾਲ ਹੈ ਦਲਿੱਦਰ ਜੇ ਦਾ। ਬਸ ਆ ਲੋ, ਉੱਠ ਗਿਆ ਜੇ।
ਵੇ ਸੁੱਤਾ ਰਹਿਣਾ, ਕੋਈ ਕੰਮ ਕਾਰ ਵੀ ਕਰਨਾ ਮੈਂ।
ਕੰਮ?
ਹਾਂ।
ਉਹ ਜਿੰਨੇ ਕੰਮ ਮੈਂ ਕਰ ਛੱਡੇ ਆ ਨਾ, ਮੈਂ ਕਹਿੰਦਾ ਵਾਂ ਪੂਰੇ ਭਾਰਤ ਵਿੱਚ ਕਿਸੇ ਨੇ ਨਹੀਂ ਕੀਤੇ ਹੋਣੇ।
Oh my God.
Pushpinder ਭੈਣ ਜੀ, ਆ ਜਿਹੜੀ ਤੁਸੀਂ ਕੰਮ ਦੀ ਗੱਲ ਕਰਨ ਡਏ ਜੇ ਨਾ, ਆ ਮੈਂ ਤਾਂ ਖਾ ਆਪ ਕਲਪਦੀ ਇਹਦੇ ਨਾਲ ਵੇ ਬਿਮਾਰੀਏ ਕੋਈ ਕੰਮ ਕਰ ਲਾ। ਕੱਲ ਨੂੰ ਭੈਣ ਜੀ ਇਹਦਾ ਵਿਆਹ ਕਰਨਾ। ਅੱਜ ਕੱਲ ਤਾਂ ਕੁੜੀ ਵਾਲੇ ਪਹਿਲਾਂ ਹੀ ਪੁੱਛਦੇ ਆ, ਦੱਸੋ ਅੱਜ ਕੱਲ ਕੀ ਸ਼ੁਰੂ ਤੋਂ ਆ ਸਾਡਾ ਵਿਆਹ ਹੋਇਆ ਸੀ, ਇਹੋ ਹੀ ਕਹਿੰਦੇ ਮੁੰਡਾ ਕੰਮ ਕੀ ਕਰਦਾ।
ਠੀਕ ਹੈ। ਹਾਂ, ਸ਼ੁਰੂ ਤੋਂ ਹੀ, ਹਾਂ। ਮੁੰਡਾ ਕੰਮ ਕੀ ਕਰਦਾ?
ਪਰ ਇਹਨੂੰ ਭੈਣ ਜੀ ਮੈਂ ਕਲਪਦੀ ਆ, ਇਹ ਮੁੰਡੇ ਦੀ ਕੋਈ ਵੀ ਕੰਨ ਤੇ ਨਾ ਜੂੰ ਨਹੀਂ ਸਰਕਦੀ ਹੈ। ਪਿਓ ਵੀ ਇਹਦਾ ਕਲਪ ਕਲਪ ਕੇ ਥੱਕ ਗਿਆ, ਪਰ ਇਹ ਮੰਨਦਾ ਹੀ ਨਹੀਂ। ਬਸ ਜਦੋਂ ਵੇਖੋ ਇਹਨੂੰ ਦਲਿੱਦਰ ਹੀ ਪਿਆ ਰਹਿੰਦਾ ਆ। ਕਈ ਵਾਰੀ ਤਾਂ ਭੈਣ ਜੀ ਮੈਨੂੰ ਡਰ ਲੱਗਣ ਲੱਗ ਪੈਂਦਾ, ਆਇਆ ਕਿਤੇ ਨਸ਼ੇ ਦੀਆਂ ਗੋਲੀਆਂ ਤੇ ਨੀ ਕਿਤੇ ਖਾਂਦਾ। ਆ ਲੋ ਫੜੋ, ਵੇਖ ਲੋ ਇਹਦਾ ਹਾਲ, ਬਸ ਦੰਦੀਆਂ ਕੱਢ ਛੱਡਦਾ ਜੇ।
ਤੇ ਪੁੱਤ, ਕੋਈ ਕੰਮ ਵਿਆਹ ਨਹੀਂ ਕਰਾਉਣਾ? ਇਸ ਤਰ੍ਹਾਂ ਤਾਂ ਨਹੀਂ ਹੋਣਾ ਵਿਆਹ ਸੌਂ ਕੇ, ਇਸ ਤਰ੍ਹਾਂ ਥੋੜੀ ਹੋਣਾ।
ਕਰਾ ਲਾਂਗੇ ਜਦੋਂ ਵਿਆਹ ਹੋਣਾ ਹੋਊਗਾ, ਵਿਆਹ ਕਿਹੜਾ ਕੱਲ ਹੀ ਹੋ ਜਾਣਾ ਹਾਲੇ ਆਪਣਾ।
ਲੈ ਤੂੰ ਕੰਮ ਕਰ ਤੇ ਮੈਂ ਕਿਹਾ ਤੇਰਾ ਵਿਆਹ ਕੱਲ ਕਰ ਦਿੰਨੀ ਆ।
ਹਾਂ।
ਤੇ ਮੰਮੀ, ਜਦੋਂ ਮੈਂ ਇੰਨੇ ਸਾਰੇ ਕੰਮ ਕਰਦਾ ਸੀ ਉਦੋਂ ਕਿਉਂ ਨਹੀਂ ਵਿਆਹ ਕਰਾਤਾ ਤੁਸੀਂ ਮੇਰਾ?
ਵੇ ਉਹ ਵਾਲੇ ਕੰਮ।
ਹੋਰ ਕੀ।
ਨਹੀਂ, ਇਹ ਕੀ ਲਾਇਆ ਈ ਇੱਥੇ? ਇਹ ਬੜਾ ਸਮਾਨ ਰੱਖਿਆ, ਕੀ ਹੈ?
ਹੁਣ ਦੱਸ, ਸਾਰੀ ਗੱਲ ਦੱਸ ਆਂਟੀ ਨੂੰ।
ਹੈਗਾ ਕੀ ਹੈ, ਇੰਨਾ ਖਲੇਰਾ ਪਾਇਆ?
ਸੁਣ ਲਓ ਇਹਦੇ ਕੋਲੋਂ।
ਦਾ
ਆਂਟੀ ਜੀ, ਆਹ ਸਮਾਨ ਦਾ ਖਲੇਰਾ ਨਹੀਂ ਆ, ਆਹ ਮੇਰਾ ਸਮਰਾਜ ਆ ਸਾਰਾ।
ਅੱਛਾ, ਸਮਰਾਜ ਹੈ ਤੇਰਾ।
ਹੋਰ ਕੀ।
ਅੱਛਾ, ਇਹ ਕੀ ਪਤਾ ਕੰਮ ਕਰਨਾ ਮੈਂ?
ਇਹ ਮੈਂ ਸ਼ੁਰੂ ਤੋਂ ਆਂਟੀ ਮਿਹਨਤ ਮਜ਼ਦੂਰੀ ਕਰਕੇ ਨਾ।
ਵੇਖ ਲਓ, ਪਹਿਲਾਂ ਤੇ ਇਹਨੇ ਖਰੀਦੀ ਆ ਪੌੜੀ, ਘੋੜਾ ਪੌੜੀ।
ਪੌੜੀ।
ਚੱਲ ਦੱਸ।
ਨਹੀਂ ਨਹੀਂ ਆਂਟੀ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਦਾ ਵਾਂ, ਮੈਂ ਇੱਥੋਂ ਆ ਕਹੀ ਤੋਂ ਕੰਮ ਸਟਾਰਟ ਕੀਤਾ ਸੀ।
ਅੱਛਾ, ਕਹੀ ਨਾਲ ਕੀ ਕਰਦਾ ਸੀ?
ਪਹਿਲਾਂ ਮੈਂ ਕੁਝ ਕਰਦਾ ਨਹੀਂ ਸੀ ਤੇ ਘਰ ਦੇ ਕਹਿੰਦੇ ਚੱਲ ਤੂੰ ਵਿਹਲਾ ਵਾ, ਖੇਤੀਬਾੜੀ ਕਰ ਲੈ। ਫਿਰ ਮੈਂ ਖੇਤੀਬਾੜੀ ਕਰਨੀ ਸਟਾਰਟ ਕਰ।
ਅੱਛਾ। ਕੀਤੀ?
ਹਾਂਜੀ।
ਅੱਛਾ, ਲੱਗਦਾ ਤਾਂ ਨਹੀਂ ਕਿਧਰੇ ਕੀਤੀ ਹੋਈ ਖੇਤੀਬਾੜੀ।
ਉਹਦੇ ਵਿੱਚ ਚਲੋ ਆਪਣੀ ਨਹੀਂ ਥੋੜੀ ਤਰੱਕੀ ਹੋਈ।
ਅੱਛਾ।
ਫਿਰ ਉਹ ਤੋਂ ਬਾਅਦ ਉਹ ਗੇਟ ਵਿਖੰਦੇ ਆ, ਆ ਗਰਿੱਲਾਂ ਵਿਖੰਦੀਆਂ।
ਹਾਂ। ਆਹੋ।
ਫਿਰ ਮੈਨੂੰ ਵੈਲਡਿੰਗ ਦਾ ਕੰਮ ਪਾ ਕੇ ਦਿੱਤਾ ਉਹਨਾਂ ਨੇ।
ਅੱਛਾ, ਤੇ ਕੀਤਾ ਕੰਮ?
ਨਹੀਂ ਉਹ
ਦੱਸ ਦੱਸ, ਖੋਲ ਕੇ ਦੱਸ। ਨਹੀਂ ਉਹ ਸਾਰੀ ਗੱਲ ਦੱਸ।
ਨਹੀਂ, ਉਹ ਵੈਲਡਿੰਗ ਦਾ ਜਿਹੜਾ ਕੰਮ ਸੀ ਉਹ ਸਵੇਰੇ ਸਵੇਰੇ ਹੁੰਦਾ ਸੀ।
ਅੱਛਾ।
ਤੇ ਮੈਂ ਸ਼ਾਮੀ ਕੋ ਉੱਠਦਾ ਸੀ, ਸ਼ਾਮੀ ਦੁਕਾਨ ਖੋਲਦਾ ਸੀ।
ਅੱਛਾ, ਸ਼ਾਮੀ ਉੱਠਦਾ ਸੀ।
ਹਾਂਜੀ।
ਠੀਕ ਹੈ।
ਤੇ ਉਹ ਮਤਲਬ ਤੁਸੀਂ ਕਹਿ ਲਓ ਕਿ ਚੱਲਿਆ ਹੀ ਨਹੀਂ ਨਾ ਕੰਮ।
ਚੱਲਿਆ ਹੀ ਨਹੀਂ। ਦੋ ਆ
ਚੱਲਿਆ ਹੀ ਨਹੀਂ ਕੰਮ, ਕਿਉਂਕਿ ਸ਼ਾਮ ਨੂੰ ਉੱਠਦਾ ਸੀ।
ਹੋਰ ਆਹੋ, ਤੇ ਫੇਰ ਕਿੱਥੇ ਗਾਹਕ ਥੋੜੀ ਆਣੇ ਸੀ।
ਹਾਂਜੀ, ਗਾਂਹ ਸੁਣੋ, ਹਜੇ ਗਾਂਹ ਵੀ ਦੱਸੂਗਾ।
ਅੱਛਾ ਹਾਂ, ਅਗਲਾ ਕਿਹੜਾ ਕੰਮ ਕੀਤਾ?
ਨਹੀਂ, ਫਿਰ ਮੈਂ ਸੋਚਿਆ ਪ੍ਰਾਪਰਟੀ ਦਾ ਵਾਹਵਾ ਕੰਮ ਆ, ਲੋਕਾਂ ਨੇ ਘਰ ਘੁਰ ਤੇ ਬਣਾਉਣਾ ਹੀ ਆ।
ਹੂੰ। ਆਹੋ ਭੈਣ ਜੀ, ਸਹੀ ਕੰਮ ਫੜਿਆ ਜੇ ਮੁੰਡੇ ਤੁਹਾਡੇ ਨੇ। ਇਹ ਠੇਕੇਦਾਰੀ 'ਚ ਤਾਂ ਪੈਸਾ ਹੀ ਬੜਾ ਜੇ। ਅਸੀਂ ਵੀ ਤੇ ਕੋਠੀ ਠੇਕੇ ਦੀ ਬਣਵਾਈ ਹੈ, ਲੱਖਾਂ ਲੱਖਾਂ ਰੁਪਏ ਲੈਂਦੇ ਜੇ, ਤੇ ਨਾਲੇ ਜਿਸੇ ਠੇਕਾ ਬਣਾਉਂਦੇ ਵਿੱਚ 50-50 ਗਜ ਦਾ ਆਪਣਾ ਮਕਾਨ ਬਣਾ ਲੈਂਦੇ ਆ। ਇੰਨਾ ਮਟੀਰੀਅਲ ਮੰਗਵਾਉਂਦੇ, ਇੰਨਾ ਮਟੀਰੀਅਲ ਮੰਗਵਾਉਂਦੇ ਜੇ, ਤੁਹਾਨੂੰ ਪਤਾ ਹੀ ਨਹੀਂ ਹੈ। ਕੰਮ ਬਹੁਤ ਵਧੀਆ ਹੈਗਾ ਜੇ, ਇਹਨੇ ਦਿਨੋਂ ਚ ਵੱਜ ਜਾਣਾ ਜੇ ਮੁੰਡੇ ਨੇ।
ਮੈਂ ਕਹਿੰਦੀ ਅੱਗੇ ਵੀ ਸੁਣ ਲਓ ਨਾ, ਇੱਥੋਂ ਤੱਕ ਨਾ ਜੇ 50 ਗਜ ਦਾ ਤੁਸੀਂ ਕਹਿੰਦੇ ਨਾ ਮਕਾਨ ਬਣਾ ਲੈਂਦੇ, ਮੈਂ ਕਹਿੰਦੀ 25 ਗਜ ਦਾ ਬਣਾ ਕੇ ਵਿਖਾ ਦਿੰਦਾ।
ਹਾਂ।
ਫਿਰ ਇੱਕ ਸੁਣੋ ਤੁਸੀਂ ਕਥਾ ਸੁਣਾਣੀ ਕਹਾਣੀ ਇਹਦੀ।
ਅੱਛਾ।
ਨਹੀਂ ਨਹੀਂ, ਕੰਮ ਤੇ ਬੜਾ ਵਧੀਆ ਸੀ।
ਹਾਂ।
ਨਹੀਂ, ਮੈਨੂੰ ਇਹ ਨਹੀਂ ਸਮਝ ਲੱਗੀ, ਮੈਂ ਸ਼ਾਮੀ ਉਹਨਾਂ ਕੋਲ ਜਾਂਦਾ ਸੀ, ਉਹ ਮੈਨੂੰ ਕਹਿੰਦੇ ਸੀ ਕੋਈ ਨਹੀਂ, ਠੇਕਾ ਤੁਹਾਨੂੰ ਹੀ ਦੇਵਾਂਗੇ, ਤੁਹਾਨੂੰ ਹੀ ਦੇਵਾਂਗੇ।
ਸਵੇਰੇ ਬੰਦੇ ਨਹੀਂ ਪਹੁੰਚਦੇ ਸੀ, ਬੰਦਾ ਹੀ ਕੋਈ ਹੋਰ ਲਾ ਲੈਂਦੇ ਸੀ ਉਹ ਫਿਰ।
ਨਹੀਂ, ਉਹ ਕਿਉਂ?
ਉਹ ਇਦਾਂ ਹੀ ਕਿ ਸ਼ਾਮੀ ਮੈਂ ਆਰਡਰ ਤੇ ਲੈ ਆਉਣਾ ਸੀ, ਪਰ ਮੇਰੇ ਕੋਲ ਨਾ ਸਵੇਰੇ ਜਲਦੀ ਉੱਠਿਆ ਨਹੀਂ ਜਾਂਦਾ ਸੀ, ਉਹ ਬੰਦੇ ਹੀ ਕੋਈ ਹੋਰ ਲਾ ਲੈਂਦੇ ਸੀ।
ਅੱਛਾ, ਤੇ ਤੂੰ ਰਾਤ ਨੂੰ ਜਾਂਦਾ ਸੀ ਕੰਮ ਕਰਨ?
ਆਹੋ, ਫਿਰ ਮੇਰੇ ਕੋਲ ਸਵੇਰੇ ਉੱਠਿਆ ਨਹੀਂ ਨਾ ਜਾਂਦਾ ਸੀ। ਜੇ ਮੈਂ ਰਾਤੀ ਕੰਮ ਕਰੂੰਗਾ, ਸਵੇਰੇ ਕਿਵੇਂ ਉੱਠੂੰਗਾ ਨਾ? ਸਹੀ ਕਹਿੰਦੇ ਆ, ਕਮਾਈ ਕਮੂਈ ਨਹੀਂ ਹੈਗੀ ਆ ਕੰਮ ਦੇ ਵਿੱਚ।
ਫਿੱਟੇ ਮੂੰਹ, ਮਿਸਤਰੀ ਕੰਮ ਰਾਤ ਨੂੰ ਕਰਦੇ ਆ, ਦਿਨੇ ਕਰਦੇ ਆ?
ਤੇ ਉਹ ਸੌਣਗੇ ਕਿਹੜੇ ਟਾਈਮ ਨਾ? ਜੇ ਮੈਂ ਉੱਠੂੰਗਾ ਸ਼ਾਮੀ ਤੇ ਫਿਰ ਮੈਂ ਸੌਂਗਾ ਕਿਹੜੇ ਟਾਈਮ?
ਤੂੰ ਨਹੀਂ ਕਰ ਸਕਦਾ ਕੰਮ ਕੋਈ?
ਨਹੀਂ ਨਹੀਂ, ਕੰਮ ਤੇ ਮੈਂ ਬੜੇ ਕੀਤੇ ਆ।
ਅੱਛਾ, ਹੋਰ?
ਸੁਣ ਲਾ ਆ। ਭੈਣਾ, ਜਿਹੜੀਆਂ ਗੱਡੀਆਂ ਖੜੀਆਂ ਨਾ, ਹੈਨਾ, ਇਹ ਵੀ ਗੱਡੀਆਂ ਤੈਨੂੰ ਕੰਮ ਪਾ ਕੇ ਦਿੱਤਾ।
ਅੱਛਾ।
ਮੈਨੂੰ ਕਹਿੰਦਾ, ਮੰਮੀ, ਅਖੇ ਗੱਡੀਆਂ ਪਾ ਦਿਓ, ਵੇਖਿਓ ਇਹ ਕੰਮ ਚੱਲਣਾ ਹੀ ਚੱਲਣਾ ਜੇ।
ਅੱਛਾ।
ਮੈਂ ਕਿਹਾ ਚੱਲ ਭਰਾਵਾ, ਇਹ ਵੀ ਕਰ ਲਾ। ਇਹਦੇ ਪਿਓ ਦਾ ਹੱਥ ਪੱਲਾ ਮੈਂ ਅੱਗੇ ਜੋੜਿਆ ਕਿ ਕਰਵਾ ਦੋ ਕੰਮ ਮੁੰਡੇ ਨੂੰ। ਚਲੋ ਜੀ, ਗੱਡੀਆਂ ਦਾ ਵੀ ਕੰਮ
ਪਰ ਮੰਮੀ, ਉਹਦੇ ਵਿੱਚ ਮੇਰੀ ਕੋਈ ਗਲਤੀ ਨਹੀਂ ਸੀ। ਪਤਾ ਨਹੀਂ ਮੰਮੀ, ਮੇਰੇ ਕਰਮ ਹੀ ਕਿੱਦਾਂ ਦੇ, ਮੇਰਾ ਕੋਈ ਕੰਮ ਹੀ ਨਹੀਂ ਚੱਲਦਾ।
ਆ ਮੈਨੂੰ ਦੱਸ ਲੈਂਦੇ।
ਮੈਂ ਦੱਸਦਾ ਮੰਮੀ, ਵੇਖੋ ਮੇਰੀ ਗੱਲ ਸੁਣੋ ਆਂਟੀ, ਅਸੀਂ ਚਾਰ ਪੰਜ ਯਾਰ ਦੋਸਤ ਸੀ, ਠੀਕ ਆ?
ਹਾਂ।
ਗੱਡੀ ਆਪਾਂ ਇੱਕ ਨਵੀਂ ਕਢਾ ਲਈ, 5 ਸੀਟਰ ਗੱਡੀ।
ਹਾਂ।
ਪਤਾ ਨਹੀਂ ਆਪਾਂ ਪੰਜ ਯਾਰ ਦੋਸਤ ਮਿਲ ਕੇ ਕੰਮ ਕਰਦੇ ਸੀ, ਸਵਾਰੀ ਬਹਿੰਦੀ ਨਹੀਂ ਸੀ ਕੋਈ ਸਾਡੀ ਗੱਡੀ 'ਚ।
ਨਾ ਸਾਹਿਲ, ਉਹ ਕਿਉਂ? ਗੱਡੀਆਂ ਦਾ ਕੰਮ ਤੇ ਬਹੁਤ ਚੱਲਦਾ।
ਉਹੀ ਨਾ।
ਦੇਖ, ਸਾਡੇ ਬੱਚੇ ਵੀ ਕਿਤੇ ਜਾਂਦੇ ਆ, ਟੈਕਸੀ ਕਰਕੇ ਜਾਂਦੇ, ਬੜਾ ਕਿਰਾਇਆ ਲੈਂਦੇ ਆ ਟੈਕਸੀਆਂ ਵਾਲੇ।
ਤੇ ਹੋਰ ਕੀ।
ਮੈਂ ਤੁਹਾਨੂੰ ਦੱਸਦੀ ਆ, ਉਹ ਚੱਲਣਾ ਸਵਾਹ ਸੀ? ਜੇ ਚਲੋ ਐਸ ਵਾਰੇ ਨੇ ਹਿੰਮਤ ਕਰਕੇ ਕਹਿ ਸੋਚ ਹੀ ਲਿਆ ਕਿ ਮੈਂ ਦਿਨੇ ਦਿਨੇ ਜਾਵਾਂਗਾ, ਚੱਲ ਜਾਂਦੇ ਸੀ। ਤੇ ਚੱਲਿਆ ਐਸ ਕਰਕੇ ਨਹੀਂ, ਜਦੋਂ ਗੱਡੀ ਕਿਸੇ ਨੇ ਕਿਰਾਏ ਵਾਸਤੇ ਬੁੱਕ ਕਰ ਲੈਣੀ, ਤੇ ਮਰ ਜਾਣੇ ਪੰਜੇ ਮੁੰਡੇ ਆ ਪੈਂਦੇ ਸੀ, ਸਵਾਰੀ ਕਿੱਥੇ ਬਹਿੰਦੀ?
ਆਹੋ।
ਤੇ ਮੰਮੀ ਉਹ
ਤੇ ਮੂੰਹ ਤੇਰਾ।
ਕਹਿੰਦਾ ਸੀ ਸਾਂਝਾ ਕੰਮ ਕੀਤਾ।
ਪਰ ਮੰਮੀ, ਉਹਦੇ ਵਿੱਚ ਪੁੱਤ ਤੁਹਾਡਾ ਪੂਰਾ ਇਮਾਨਦਾਰ ਸੀ ਨਾ, ਕਿਸੇ ਨਾਲ ਰੁਪਏ ਦੀ ਹੇਰ ਫੇਰ ਨਾ ਹੋ ਜੇ, ਤਾਂਹੀਓ ਮੈਂ ਸਾਰੇ ਬੰਦੇ ਨਾਲ ਰੱਖਦਾ।
ਹਾਂ, ਤੇ ਸਵਾਰੀਆਂ ਤੇਰੀ ਝੋਲੀ 'ਚ ਬਹਿਣੀਆਂ ਸੀ ਨਾ, ਸਵਾਰੀਆਂ ਨੇ ਕਿੱਥੇ ਬਹਿਣਾ ਸੀ? ਪੰਜੇ ਤੇ ਬਹਿ ਜਾਂਦੇ ਤੇ।
ਪਤਾ ਨਹੀਂ ਕੰਮ ਕਿਉਂ ਨਹੀਂ ਚੱਲਿਆ ਉਹ ਵੀ।
ਬਸ।
ਉਹਦੇ 'ਚ ਤੇ ਮੈਂ ਸਵੇਰੇ ਉੱਠ ਕੇ ਵੀ ਟਾਈਮ ਸਿਰ ਜਾਂਦਾ ਸੀ।
ਅੱਛਾ, ਤੇ ਜਸਵੀਰ, ਇਹ ਕੀ ਹੈ? ਇਹ ਰੈਕ, ਹਵਾ ਭਰਨ ਵਾਲੇ ਪੰਪ, ਇਹ ਕਾਹਦੇ ਲਈ ਹੈ?
ਇਹ ਵੀ ਇਹਦੇ ਕੋਲ ਸੁਣ ਲਓ ਕਥਾ।
ਆਂਟੀ, ਆ ਕੀ ਪੁੱਛ ਲਿਆ ਜੇ, ਇਹ ਤਾਂ ਤੁਸੀਂ ਦੁੱਖ ਦੀ ਰਗ ਤੇ ਹੱਥ ਰੱਖਤਾ ਜੇ।
ਇਹ ਤਾਂ ਭੈਣਾ ਤੂੰ ਕਿਉਂ ਪੁੱਛਿਆ?
ਅੱਛਾ।
ਤੈਨੂੰ ਦੱਸ ਨਹੀਂ ਸਕਦੇ ਕੀ ਹੋਇਆ।
ਚਲੋ ਮੰਮੀ, ਦੱਸ ਦਿੰਨੇ ਆ, ਆਂਟੀ ਆਪਣੇ ਹੀ ਆ।
ਮੈਂ ਕਿਉਂ ਦੱਸਾਂ? ਬਿਮਾਰੀ ਪੈਣਿਆ, ਤੂੰ ਹੀ ਆਪਣੇ ਮੂੰਹੋਂ ਫੁੱਟ ਪੈ।
ਆਂਟੀ, ਮੈਂ
ਬੜੀ ਤੂੰ ਬਹਾਦਰੀ ਦਾ ਕੰਮ ਕੀਤਾ ਸੀ ਨਾ, ਜਿਹੜਾ ਲੱਗਾ ਦੱਸਣ ਭੈਣ ਜੀ ਨੂੰ।
ਤੇਰੀ ਕਥਾ ਵਾਕਈ ਬਹੁਤ ਲੰਬੀ ਹੈ।
ਨਹੀਂ ਨਹੀਂ ਆਂਟੀ, ਮੈਨੂੰ ਇਹ ਸੀਗਾ ਕਿ ਚੱਲ ਆ ਜੋ ਵੀ ਆ ਰੋਡ ਤੇ ਸਾਈਕਲ, ਮੋਟਰਸਾਈਕਲ, ਗੱਡੀਆਂ ਚੱਲਦੀਆਂ ਵਾ।
ਹਾਂ।
ਠੀਕ ਆ, ਲੋਕਾਂ ਨੇ ਟਾਇਰਾਂ 'ਚ ਹਵਾ ਵੀ ਭਰਾਉਣੀ ਆ ਤੇ ਪੈਂਚਰ ਵੀ ਹੋਣੇ ਹੋਣੇ ਆ।
ਆਹੋ।
ਤੇ ਮੈਂ ਫਿਰ ਸਾਈਕਲਾਂ ਦੇ ਨਾ ਪੈਂਚਰ ਦੀ ਤੇ ਹਵਾ ਦੀ ਦੁਕਾਨ ਖੋਲ੍ਹ ਲਈ।
ਅੱਛਾ।
ਤੇ ਪਤਾ ਨਹੀਂ ਕਿਹੜੀ ਉਹ ਮਨਹੂਸ ਘੜੀ ਸੀ, ਉੱਥੇ ਦੁਕਾਨ ਤੇ ਨਾ ਇੱਕ ਕੁੜੀ ਆਈ, ਮੈਨੂੰ ਉਹਦੇ ਨਾਲ ਪਿਆਰ ਹੋ ਗਿਆ।
ਆਹੋ ਭੈਣਾ।
ਅੱਛਾ।
ਇਹਨੂੰ ਪਿਆਰ ਹੋ ਗਿਆ, ਇਹ ਤਾਂ ਮਰ ਜਾਣਾ, ਉਹਦੇ ਨਾਲ ਲੱਗਾ ਸੀ ਵਿਆਹ ਕਰਵਾਉਣ।
ਲੈ, ਕੰਮ ਕਾਰ ਹੈਗਾ ਨੀ ਤੇ ਤੂੰ ਪਿਆਰ ਦੇ ਚੱਕਰਾਂ 'ਚ ਪੈ ਗਿਆ।
ਆਂਟੀ, ਮੈਂ ਕਿਹਾ ਕੰਮ ਕਾਰ ਤੇ ਸੈੱਟ ਹੁੰਦੇ ਰਹਿਣਗੇ, ਜਿਹੜਾ ਪਿਆਰ ਵਾਲਾ ਕੰਮ ਹੈ ਉਹਦੇ ਨਾਲ ਨਿਬੇੜੀਏ।
ਅੱਛਾ।
ਫਿਰ ਉਹ ਆਉਂਦੀ ਸੀ, ਮੈਂ ਹਵਾ ਵੀ ਭਰ ਦੇਣੀ ਉਹਦੀ, ਪੈਂਚਰ ਵੀ ਲਾ ਦੇਣੇ। ਫਿਰ ਉਹਨੇ ਗਾੜੀ ਅੱਗੇ ਆਪਣੀ ਸਹੇਲੀਆਂ ਨੂੰ ਭੇਜ ਦੇਣਾ, ਸਹੇਲੀਆਂ ਦੇ ਅੱਗੇ ਨਾਲ ਦੇ ਆ ਜਾਣੇ, ਨਾਲ ਦੇ ਨਾਲ ਦੇ। ਫਿਰ ਮੈਂ ਇਦਾਂ ਹੀ ਕਰਦੇ ਕਰਦੇ ਮੇਰੇ ਕੋਲ ਦੁਕਾਨ ਦਾ ਕਿਰਾਇਆ ਨਹੀਂ ਇਕੱਠਾ ਹੋਇਆ, ਉਹਨਾਂ ਨੇ ਚੁੱਕ ਕੇ ਮੈਨੂੰ ਬਾਹਰ ਮਾਰਿਆ। ਆ ਸਿਰਫ ਰੈਕ ਹੀ ਰਹਿ ਗਈ ਉਹਦੀ ਨਿਸ਼ਾਨੀ।
ਦੱਸ, ਪਿਆਰ ਬਹੁਤ ਜ਼ਰੂਰੀ ਸੀ, ਦੁਕਾਨ ਜ਼ਰੂਰੀ ਨਹੀਂ ਸੀ ਇਹਦੇ ਲਈ।
ਆਂਟੀ, ਪਰ ਮੈਂ ਕੰਮ ਪੂਰੇ ਦਿਲ ਨਾਲ ਕੀਤਾ ਸੀ ਉੱਥੇ ਵੀ।
ਆਹੋ, ਇਮਾਨਦਾਰੀ ਨਾਲ।
ਦਿਲ ਨਾਲ ਕੀਤਾ ਸੀ।
ਹਾਂ।
ਅਗਲੀਆਂ ਸਹੇਲੀਆਂ ਨੇ ਕਹਿਣਾ ਤੇ ਉਹ ਕੁੜੀ ਨੇ ਕਹਿਣਾ ਆਪਣੀਆਂ ਸਹੇਲੀਆਂ ਨੂੰ, "ਆ ਜਾਓ, ਤੁਹਾਡੇ ਜੀਜੂ ਦੀ ਦੁਕਾਨ ਪੈਂਚਰਾਂ ਦੀ ਆ।" ਮਰ ਜਾਣਾ ਨਾ ਹੋਵੇ ਤਾਂ।
ਪਤਾ ਨਹੀਂ ਮੇਰੇ ਨਾਲ ਹੀ ਕਿਉਂ ਹੁੰਦਾ, ਮੇਰਾ ਕੋਈ ਕੰਮ ਚੱਲਦਾ ਤੇ ਚੱਲਦਾ ਕਿਉਂ ਨਹੀਂ ਆ? ਹੁਣ ਤੇ ਮੇਰੀ ਕੋਈ ਗਲਤੀ ਵੀ ਨਹੀਂ ਸੀ, ਦੁਕਾਨ ਵੀ ਸਵੇਰੇ ਟਾਈਮ ਸਿਰ ਖੋਲ੍ਹਦਾ ਸੀ ਆਂਟੀ ਮੈਂ।
ਜਸਵੀਰ, ਮੈਂ ਤੈਨੂੰ ਦੱਸਾਂ, ਇਹ ਗੱਤੇ ਤੇ ਸਾਈਕਲ ਸੂਕਲ ਕੱਢ ਘਰੋਂ। ਦਲਿੱਦਰ ਜਿਹਾ, ਪੁਰਾਣੀਆਂ ਚੀਜ਼ਾਂ ਰੱਖ ਕੇ ਤੇ ਕੰਮ ਕਿੱਥੇ ਚੱਲਣਾ ਈ?
ਓਹੋ ਆਂਟੀ, ਤੁਸੀਂ ਤੇ ਗਰੀਬ ਦੀ ਢਿੱਡ ਤੇ ਲੱਤ ਮਾਰਨ ਡਏ ਜੇ।
ਇਹਦੀ ਵੀ ਗੱਲ ਸੁਣ ਲਾ ਭੈਣਾ, ਇੱਕ ਹੋਰ ਕੰਮ ਦੀ।
ਆਂਟੀ, ਆ ਗੱਤੇ ਗੁੱਤੇ ਨਹੀਂ ਆ।
ਹਾਂ।
ਮੇਰਾ ਕੰਮ ਆ, ਮੈਂ ਹੁਣ ਕਬਾੜੀਏ ਦਾ ਕੰਮ ਸ਼ੁਰੂ ਕੀਤਾ ਸੀ।
ਹਾਂ।
ਅੱਛਾ।
ਹੁਣ ਕਬਾੜ ਦਾ ਕੰਮ ਕਰਦਾ ਈ।
ਠੀਕ।
ਉਹ ਆਂਟੀ ਜੀ, ਐਰਕੀ ਤੇ ਕੰਮ ਮਹਾਰਾਜ ਦੀ ਕਿਰਪਾ ਨਾਲ ਨਾ ਇੰਨਾ ਵਧੀਆ ਚੱਲ ਗਿਆ ਸੀ, ਘਰ ਦੇ ਵਿੱਚ ਦੋ ਦੋ ਟੈਂਪੂ ਭਰ ਕੇ ਕਬਾੜ ਦੇ ਲਿਆਉਂਦਾ ਸੀ ਮੈਂ।
ਅੱਛਾ, ਇੰਨਾ ਕੰਮ ਚੱਲਦਾ ਸੀ?
ਹੋਰ ਕੀ, ਫਿਰ ਉਹ ਤੋਂ ਬਾਅਦ ਮੈਂ ਪੈਸੇ ਜੋੜ ਕੇ ਸਾਈਕਲ ਲੈ ਲਿਆ। ਮੈਂ ਕਿਹਾ ਚੱਲ ਸਾਈਕਲ ਲਿਜਾਇਆ ਕਰੂੰਗਾ, ਹਨਾ।
ਆਪਣੀ ਕਮਾਈ ਦਾ।
ਆਪਣੀ ਕਮਾਈ ਦਾ, ਜੋ ਵੀ ਆ ਹਨਾ, ਆਪਣੇ ਸੰਦ ਦਾ ਬੜਾ ਫਾਇਦਾ ਹੁੰਦਾ, ਬੰਦਾ ਜਦੋਂ ਮਰਜ਼ੀ ਆ ਜਾ ਸਕਦਾ। ਤੇ ਇੱਕ ਦਿਨ ਇਦਾਂ ਹੀ ਆਂਟੀ ਜੀ, ਇੱਕ ਰਾਤ ਨਾ ਮੈਂ ਕੰਮ ਤੋਂ ਵਾਪਸ ਆਉਣ ਡਿਆ ਸੀ ਤੇ ਉਸ ਰਾਤ ਹੀ ਮੇਰੇ ਨਾਲ ਦੁਰਘਟਨਾ ਹੋ ਗਈ।
ਦੁਰਘਟਨਾ? ਸੱਟ ਤੇ ਨੀ ਲੱਗੀ ਕਿਧਰੇ?
ਆਂਟੀ, ਇੱਥੇ ਲੱਗੀ ਜੇ।
Oh my God.
ਜਿਹਦੇ ਨਾਲ ਮੈਨੂੰ ਪਿਆਰ ਨਹੀਂ ਹੋਇਆ ਸੀ।
ਹਾਂ।
ਉਹਨੇ ਕਿਤੇ ਮੈਨੂੰ ਵੇਖ ਲਿਆ ਘਰ ਆਉਂਦੇ ਹੋਏ, ਉਹਨੇ ਨਾ ਮੇਰੇ ਸਾਈਕਲ ਦੇ ਅੱਗੇ ਕਿੱਲ ਸੁੱਟ ਤੇ। ਉਦਣ ਦੇ ਆਂਟੀ ਉਹਦੇ ਦੋਵੇਂ ਟਾਇਰ ਪਾਟੇ ਜੇ। ਉਦਣ ਦਾ ਮੇਰੇ ਕੋਲ ਕੰਮ ਤੇ ਨਹੀਂ ਜਾਇਆ ਜਾ।
ਤੇ ਉਦਣ ਦਾ ਭੈਣ ਜੀ ਇਹਨੇ ਸਾਈਕਲ ਉਹ ਤਾਂ ਲਾਇਆ ਜੇ, ਉਹ ਘਾਹ ਉੱਗ ਗਿਆ ਜੇ।
ਆਂਟੀ, ਮੇਰੇ ਪਿਆਰ ਦੀ ਨਿਸ਼ਾਨੀ ਆ, ਉਹਨੇ ਵੇਖ ਲਓ ਬੜੇ ਪਿਆਰ ਨਾਲ ਕਿੱਲ ਸੁੱਟੇ ਆ, ਮੰਮੀ ਸਮਝਦੇ ਨਹੀਂ।
ਜਸਵੀਰ, ਮੈਂ ਤੇ ਚੱਲੀ, ਤੁਹਾਡੇ ਕਬਾੜ ਕਬਾੜ ਸੁਣਿਆ, ਮੈਂ ਹੀ ਨਾ ਕਿਤੇ ਕਬਾੜ ਹੋ ਜਾਵਾਂ।
ਭੈਣ ਜੀ, ਬੈਠੋ ਤੁਸੀਂ।
ਓਏ ਬਸ, ਤੇਰੀ ਕਥਾ ਬਹੁਤ ਲੰਬੀ ਹੈ ਤੇਰੇ ਮੁੰਡੇ ਦੀ। ਇਹਦਾ ਕਿਤੇ ਦਿਖਾ ਟੇਵਾ ਟੂਵਾ। ਪਰ ਕੁਛ ਵੀ ਨਾ, ਟੇਵਾ ਕੀ ਦਿਖਾਣਾ ਈ? ਇਹਦਾ ਕੁਛ ਨਹੀਂ ਹੋ ਸਕਦਾ।
ਭੈਣ ਜੀ, ਮੈਂ ਚਾਹ ਬਣਾਨੀ ਆ।
ਉਹ ਨਹੀਂ, ਮੈਨੂੰ ਨਹੀਂ ਕੁਛ ਚਾਹੀਦਾ, ਮੈਂ ਹੀ ਨਾ ਕਿਤੇ ਕਬਾੜ ਹੋ ਜਾਵਾਂ। ਤੁਹਾਡੇ ਹਾਲਾਤ ਹੀ ਇਹੋ ਜਿਹੇ, ਦੱਸ, ਉਹ ਕੀਤਾ, ਉਹ ਕੀਤਾ, ਰਾਤ ਨੂੰ ਤੇਰਾ ਮੁੰਡਾ ਜਾਂਦਾ, ਕੰਮ ਕੀ ਕਰਨਾ ਇਹਨੇ?
ਚਲੋ ਆਓ ਭੈਣ ਜੀ।
ਕਾਰੋਬਾਰ ਹੈ ਨੀ।
ਆ ਜਾਓ, ਆ ਜਾਓ ਭੈਣ ਜੀ, ਆ ਜਾ ਸਾਹਿਲ, ਗਾਂਹ ਤੱਕ ਆ ਰਹੀ ਹੈ ਇਹਨਾਂ ਨੂੰ।
ਜਸਵੀਰ, ਤੇ ਇਹ ਕੀ ਹੈ? ਇਹ ਜਨਰੇਟਰ?
Oh my God.
Aunty, ਇਹਦੀ ਵੀ ਮੈਂ ਤੁਹਾਨੂੰ ਕਹਾਣੀ ਦੱਸਦਾ।
ਅੱਛਾ, ਇਹਦੀ ਵੀ ਕਹਾਣੀ ਹੈਗੀ ਹੈ। ਓਹੋ, ਘਰੇ ਕਿੰਨੀ ਕਹਾਣੀ ਹੈ।
ਫਿਰ ਮੈਂ ਸੋਚਿਆ ਨਾ, ਸਾਰੀਆਂ ਚੀਜ਼ਾਂ ਛੱਡ ਕੇ ਨਾ ਹੁਣ ਫਜ਼ੂਲ ਖਰਚੀ ਕੋਈ ਨਹੀਂ ਕਰਨੀ। ਮੈਂ ਜਨਰੇਟਰ ਪਾ ਲਿਆ ਕਿ ਲੋਕਾਂ ਦੀ ਬੱਤੀ ਜਾਊਗੀ ਤੇ ਅਸੀਂ ਉੱਥੇ ਜਨਰੇਟਰ ਦੇ ਕੇ ਆਇਆ ਕਰਾਂਗੇ।
ਅੱਛਾ।
ਪਰ ਉਹਦੇ ਵਿੱਚ ਵੀ ਤੁਸੀਂ ਕਹਿ ਲਓ ਕਰਮ ਹੀ ਢਿੱਲੇ ਮੇਰੇ।
ਹੁਣ ਕੀ ਹੋਇਆ ਈ? ਹੁਣ ਤੇਰੇ ਕਰਮਾਂ ਨੂੰ ਕੀ ਹੋਇਆ?
ਆਂਟੀ ਜੀ, ਲੋਕੀ ਨਾ ਆਟੋ ਨਾਲ ਬੰਨ੍ਹ ਕੇ ਤੇ ਜਨਰੇਟਰ ਛੱਡਣ ਜਾਂਦੇ ਸੀ ਤੇ ਮੇਰੇ ਦੋਸਤ ਨੇ ਟੈਂਪੂ ਪਾਇਆ ਸੀ। ਮੈਂ ਚੱਲ ਆਪਣੇ ਦੋਸਤ ਨੂੰ ਕਹਿ ਦਿੰਨੇ ਆ ਹਨਾ, ਚੱਲ ਜੇ ਅਸੀਂ ਕਮਾਉਂਦੇ ਉਹ ਵੀ ਨਾਲ ਕਮਾਵੇ।
ਹਾਂ।
ਤੇ ਉਹ ਮੈਨੂੰ ਕਹਿੰਦਾ ਸੀ ਮੈਂ ਸੁੱਤਾ ਆ ਵਾਂ, ਮੈਂ ਹੱਲੇ ਨਹੀਂ ਜਾਣਾ। ਜਿੰਨੀ ਦੇਰ ਨੂੰ ਮੈਂ ਟੈਂਪੂ ਟੂੰਪੂ ਲੱਭ ਕੇ ਛੱਡਣ ਜਾਂਦਾ ਸੀ, ਉਨੀ ਦੇਰ ਨੂੰ ਉੱਥੇ ਬੱਤੀ ਆ ਜਾਂਦੀ।
ਮਤਲਬ ਤੇਰਾ ਦੋਸਤ ਵੀ ਤੇਰਾ ਸੁੱਤਾ ਹੀ ਰਹਿੰਦਾ ਸੀ।
ਪਤਾ ਨਹੀਂ ਆਂਟੀ, ਮਿਹਨਤ ਇੰਨੀ ਕੀਤੀ ਮੈਂ, ਕੰਮ ਇਹ ਵੀ ਕਿਉਂ ਨਹੀਂ ਚੱਲਿਆ?
ਉਹ ਨਹੀਂ ਚੱਲਣਾ, ਉਹ ਨਹੀਂ ਚੱਲਣਾ, ਬੈਠ।
ਆਂਟੀ ਰੁਕ ਜਾਓ, ਇੱਕ ਅੱਧਾ ਕੰਮ ਹੁਣ ਨਾ ਮੈਂ ਫੇਰ ਚਾਲੂ ਕਰਨ ਲੱਗਾ ਜੀ।
ਉਹਨੇ ਮੈਂ ਨਹੀਂ ਰੁਕਣਾ। ਤੂੰ ਕਰੀ ਜਾ, ਤੇਰਾ ਨਹੀਂ ਚੱਲਣਾ ਕੋਈ।
ਆਪਣੇ ਮੁੰਡੇ ਨੂੰ ਵੀ ਭੇਜ ਦਿਓ, ਉਹਨੂੰ ਮੈਂ ਆਪਣੇ ਨਾਲ ਲਾ ਲੂੰਗਾ।
ਤੇਰਾ ਨਹੀਂ ਚੱਲਣਾ, ਤੇਰਾ ਨਹੀਂ ਚੱਲਣਾ ਕੋਈ ਵੀ ਕੰਮ।
ਮੰਮੀ, ਇੱਕ ਕੰਮ ਹੋਰ ਐਰਕੀ ਪੱਕਾ ਚਲਾਓ ਮੰਮੀ, ਐਰਕੀ ਪੈਸੇ ਨੀ ਮੈਂ ਬਰਬਾਦ ਕਰਦਾ ਮੰਮੀ, ਬਸ ਅਖੀਰਲਾ ਕੰਮ ਜੇ ਮੰਮੀ।
ਨਹੀਂ ਤੇ ਜਸਵੀਰ, ਇਹ ਕਬਾੜ ਕੱਲ ਇਕੱਠਾ ਕੀਤਾ ਹੈ?
ਕਬਾੜ ਨਹੀਂ ਆਂਟੀ, ਇਹ ਮੇਰੀ ਦੁਕਾਨ ਆ।
ਹਾਂ। ਇਹ ਤੇਰੀ ਦੁਕਾਨ ਹੈ? ਰੈਕ, ਗੱਤੇ ਹੈ, ਸਾਰਾ ਕੁਝ। ਇਹ ਦੁਕਾਨ ਹੈ ਤੇਰੀ?
ਆਂਟੀ ਹੱਸੀ ਜਾਣ।
ਮੇਰੇ ਵੱਲ ਵੇਖ।
ਨਹੀਂ ਜਸਵੀਰ, ਤੇ ਇਹ ਕੀ ਰੱਖਿਆ ਹੈ? ਇਹ ਕਬਾੜ ਜੇ ਪਾਈਪਾਂ, ਇਹ ਸਟੈਂਡ ਜੇ, ਰੈਕ ਜੇ, ਗੱਤੇ ਗੁੱਤੇ, ਇਹ ਕੀ ਹੈ?
ਆਂਟੀ, ਇਹ ਮੇਰੀ ਦੁਕਾਨ ਸੀ।
ਅੱਛਾ।
ਦੁਕਾਨ ਮੈਂ ਫਿਰ ਮੈਂ ਕਿਹਾ ਵੇਖੋ, ਸਾਈਕਲਾਂ ਦਾ ਕੰਮ ਬੜਾ ਸੀ, ਟਾਇਰ ਟੂਰ ਤੇ ਮੈਂ ਕਹਿੰਦਾ ਗੱਡੀਆਂ ਜਿੰਨੀਆਂ ਚੱਲਦੀਆਂ ਪੈਂਚਰ ਤੇ ਹੋਣੀਆਂ ਹੋਣੀਆਂ ਵਾ, ਹਵਾ ਵੀ ਭਰਾਉਣੀ ਭਰਾਉਣੀ ਲੋਕਾਂ ਨੇ, ਕਿਉਂਕਿ ਆਉਣ ਜਾਣ ਹੋਣਾ ਲੋਕਾਂ ਦਾ।
ਹੂੰ। ਆਹੋ।
ਤੇ ਪਤਾ ਨਹੀਂ ਕੰਮ ਉਹ ਕਿਉਂ ਨਹੀਂ ਚੱਲਿਆ, ਸਾਰਾ ਕੁਝ ਦੁਕਾਨ ਤੋਂ ਵਿਕ ਗਿਆ। ਰੈਕ।
ਨਹੀਂ ਤੇ ਕੰਮ ਤੇ ਕਿਹੜੇ ਵੇਲੇ ਜਾਂਦਾ ਵਾ?
ਆਂਟੀ, ਕੰਮ ਤੇ ਬੜਾ ਵਧੀਆ ਸੀ ਮੇਰਾ, ਬੜੀ ਕਿਰਪਾ ਹੋਈ ਸੀ ਮਹਾਰਾਜ ਦੀ, ਪਰ ਤੁਸੀਂ ਉਹੀ ਕਹਿ ਲਓ ਥੋੜੇ ਕਰਮ ਢਿੱਲੇ ਆਪਣੇ। ਆਹ ਇਹਦੇ ਤੇ ਮੈਂ ਜਾਂਦਾ ਸੀ, ਇਹਦੇ ਦੋਵੇਂ ਟਾਇਰ ਪਾਟੇ ਆ। ਆਂਟੀ, ਕੰਮ ਤੇ ਐਤਕੀ ਨਾ ਮਹਾਰਾਜ ਦੀ ਕਿਰਪਾ ਨਾਲ ਬੜਾ ਵਧੀਆ ਚੱਲ ਪਿਆ ਸੀਗਾ। ਮੈਂ ਕਹਿੰਦਾ ਦੋ ਦੋ ਟੈਂਪੂ ਭਰ ਕੇ ਘਰ ਚ ਕਬਾੜ ਲੈ ਕੇ ਆਉਣਾ ਸੀ ਮੈਂ।
ਅੱਛਾ। ਅੱਛਾ।